ਹੁਣ ਇਹ ਚੱਕੇ, ਇਹ ਚੱਕ ਲਿਆ।
ਕਾਫੀ ਵਾਰ ਸੁਣਿਆ ਕਿ ਕਿਤੋਂ ਘਿਓ ਚੋਰੀ ਹੋ ਗਿਆ ਜਾਂ ਚੈਨ ਚੋਰੀ ਹੋ ਗਈ ਜਾਂ ਹੋਰ ਸਮਾਨ ਚੋਰੀ ਹੋ ਗਿਆ। ਅੱਜ ਸਾਡੇ ਲਾਟਰੀ ਸਟਾਲ ਤੋਂ ਲਾਟਰੀ ਚੋਰੀ ਹੋ ਗਈ। ਸਵੇਰੇ ਸਵੇਰੇ ਇੱਕ ਲੇਡੀ ਆਏ, ਉਹਨਾਂ ਨੇ ਮੈਨੂੰ ਦੋ ਸੌ ਰੁਪਏ ਦਿੱਤਾ, ਇੱਕ ਸੌ ਪਚੱਤਰ ਦੀ ਟਿਕਟ ਪਾਈ ਤੇ ਨਾਲ ਇੱਕ ਭਾਈ ਸਾਹਿਬ ਵੀ ਖੜੇ ਸੀ, ਉਹ ਆਪਣੀ ਟਿਕਟਾਂ ਲੈਣ 'ਚ ਮਗਨ ਸੀ। ਮੈਂ ਅੰਦਰ ਗਿਆ ਖੁੱਲੇ ਪੈਸੇ ਕਰਨ 'ਚ, ਇੰਨੇ 'ਚ ਉਹਨਾਂ ਨੇ ਇੱਕ ਵੱਡਾ ਸਾਰਾ ਬੰਡਲ ਚੱਕਿਆ, ਬੈਗ 'ਚ ਪਾ ਲਿਆ। ਲਾਟਰੀ ਦਾ ਕੰਮ ਤਾਂ ਲਾਲਚ ਤਾਂ ਆਏਗੀ ਆਏਗੀ, ਪਰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਕਦੇ ਵੀ ਨਾ। ਜੇ ਉਹ ਹਰਕਤ ਉਹਨਾਂ ਨੇ ਕੀਤੀ, ਲਾਲਚ ਪੂਰੀ ਤਰ੍ਹਾਂ ਆ ਗਿਆ ਸੀ ਉਹਨਾਂ ਦੇ ਅੰਦਰ, ਸ਼ਾਇਦ ਇਸ ਲਈ ਕੀਤਾ। ਵੈਸੇ ਤਾਂ ਕਾਫੀ ਵਾਰ ਸੁਣਿਆ ਕਿ ਕਿਤੋਂ ਘਿਓ ਚੋਰੀ ਹੋ ਗਿਆ ਜਾਂ ਚੈਨ ਚੋਰੀ ਹੋ ਗਈ ਜਾਂ ਹੋਰ ਸਮਾਨ ਚੋਰੀ ਹੋ ਗਿਆ। ਅੱਜ ਸਾਡੇ ਲਾਟਰੀ ਸਟਾਲ ਤੋਂ ਲਾਟਰੀ ਚੋਰੀ ਹੋ ਗਈ। ਸਵੇਰੇ ਸਵੇਰੇ ਇੱਕ ਲੇਡੀ ਆਏ, ਉਹਨਾਂ ਨੇ ਮੈਨੂੰ ਦੋ ਸੌ ਰੁਪਏ ਦਿੱਤਾ, ਇੱਕ ਸੌ ਪਚੱਤਰ ਦੀ ਟਿਕਟ ਪਾਈ ਤੇ ਨਾਲ ਇੱਕ ਭਾਈ ਸਾਹਿਬ ਵੀ ਖੜੇ ਸੀ, ਉਹ ਆਪਣੀ ਟਿਕਟਾਂ ਲੈਣ 'ਚ ਮਗਨ ਸੀ। ਮੈਂ ਅੰਦਰ ਗਿਆ ਖੁੱਲੇ ਪੈਸੇ ਕਰਨ 'ਚ, ਇੰਨੇ 'ਚ ਉਹਨਾਂ ਨੇ ਇੱਕ ਵੱਡਾ ਸਾਰਾ ਬੰਡਲ ਚੱਕਿਆ, ਬੈਗ 'ਚ ਪਾ ਲਿਆ। ਮੈਂ ਜਦੋਂ ਆਇਆ, ਮੈਂ ਦੇਖਿਆ ਕਿ ਬੰਡਲ ਕੱਢਿਆ, ਤਦ ਤੱਕ ਉਹ ਜਾ ਚੁੱਕੇ ਸੀ। ਫਿਰ ਮੈਂ ਕੈਮਰੇ 'ਚ ਦੇਖਿਆ ਤੇ ਮੈਂ ਦੇਖਿਆ ਕਿ ਉਹਨਾਂ ਨੇ ਪਹਿਲੇ ਦੇਖਿਆ ਇੱਥੇ ਉੱਥੇ, ਮੇਰੇ ਵੱਲ ਅੰਦਰ ਨਿਗਾਹ ਮਾਰੀ, ਫਿਰ ਉਹ ਬੰਡਲ ਚੱਕ ਕੇ ਆਪਣੇ ਬੈਗ 'ਚ ਪਾ ਲਿਆ। ਮੈਂ ਕਹਿੰਦਾ ਬਈ ਇਸ ਤਰ੍ਹਾਂ ਦੀ ਹਰਕਤ ਕਰਨ ਦਾ ਕਿਆ ਫਾਇਦਾ? ਦੇਖੋ, ਸਾਡਾ ਤਾਂ ਨੁਕਸਾਨ ਹੋਇਆ ਹੀ ਹੋਇਆ, ਆਣਾ ਜਾਣਾ ਤਾਂ ਕਰਮਾਂ ਨਾਲ ਹੀ ਹੈ। ਤੇ ਅਸੀਂ ਉਹ ਸਾਰੇ ਪਾਸੇ ਆਪਣੇ ਜਿਹੜੇ ਨੰਬਰ ਹੁੰਦੇ ਸਾਡੇ ਕੋਲ ਨੋਟ, ਉਹ ਵਾਇਰਲ ਕਰਤੇ ਹੈ। ਉਹ ਟਿਕਟ ਕੈਸ਼ ਹੋਣ ਜੋਗੀ ਤਾਂ ਰਹੀ ਨਹੀਂ, ਉਹ ਟਿਕਟ ਦੇ ਉਹ ਹੱਕਦਾਰ ਨਹੀਂ ਹੋਣਗੇ, ਪਰ ਉਹਨਾਂ ਨੂੰ ਇਹੋ ਜਿਹੀ ਚੀਜ਼ ਕਰਨੀ ਨਹੀਂ ਚਾਹੀਦੀ ਸੀ।
ਕੀ ਲੱਗੇ ਜਾਂ?
ਨਹੀਂ, ਗਲਤੀ ਨਾਲ ਬਿਲਕੁਲ ਨਹੀਂ ਲੈ ਕੇ ਗਏ। ਜਿਸ ਤਰ੍ਹਾਂ ਦੀ ਫੁਟੇਜ ਆਈ ਹੈ, ਉਸ ਤਰ੍ਹਾਂ ਬਿਲਕੁਲ ਗਲਤੀ ਨਹੀਂ, ਪੂਰੀ ਕੌਨਸ਼ੀਅੰਸ ਨਾਲ ਜਿਵੇਂ ਪ੍ਰਿਪੇਅਰ ਹੋਇਆ ਹੁੰਦਾ ਬੰਦਾ ਪੂਰੇ ਇੱਕਦਮ, ਮਤਲਬ ਉਹਨਾਂ ਨੇ ਡਿਸਾਈਡ ਸੀ ਕਿ ਕੁਛ ਨਾ ਕੁਛ ਮੈंने ਕਰਨਾ ਹੈ, ਕਿਉਂਕਿ ਉਹਨਾਂ ਨੇ ਪਹਿਲੇ ਬੈਗ ਕੱਢਿਆ, ਬੈਗ ਖੋਲ੍ਹਿਆ, ਜਿਹੜੀ ਮੈंने ਟਿਕਟ ਦਿੱਤੀ ਸੀ ਉਹਨਾਂ ਨੂੰ, ਉਹਨਾਂ ਨੇ ਉਹ ਲਿਫਾਫਾ ਦੇਖਿਆ ਵੀ ਇਹ ਇੱਕ ਸੌ ਪਚੱਤਰ ਵਾਲੀ ਟਿਕਟ ਜਿਹੜੀ ਮੈਂ ਉਹਨਾਂ ਨੂੰ ਦਿੱਤੀ ਹੈ, ਲਿਫਾਫੇ 'ਚ ਉਹਨਾਂ ਨੇ ਉਹਨੂੰ ਦੇਖਿਆ, ਉਹਨੂੰ ਲਿਫਾਫੇ 'ਚ ਪਾਇਆ, ਫਿਰ ਬੈਗ ਅੱਗੇ ਪਿੱਛੇ ਕੀਤਾ, ਫਿਰ ਇੱਕਦਮ ਇੱਕ ਸੈਕਿੰਡ 'ਚ ਇਹ ਟਿਕਟ ਦਾ ਪੂਰਾ ਬੰਡਲ ਚੱਕਿਆ ਔਰ ਬੈਗ 'ਚ ਪਾ ਲਿਆ।
ਲਾਲਚ ਆ ਗਈ ਸੀ ਉਹਨਾਂ ਦੀ ਕਿ ਇੱਥੇ ਲਾਟਰੀ ਨਿਕਲ
ਆ ਲਾਲਚ ਤਾਂ ਦੇਖੋ, ਲਾਟਰੀ ਦਾ ਕੰਮ ਤਾਂ ਲਾਲਚ ਤਾਂ ਆਏਗੀ ਆਏਗੀ, ਪਰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਕਦੇ ਵੀ ਨਾ। ਜੇ ਉਹ ਹਰਕਤ ਉਹਨਾਂ ਨੇ ਕੀਤੀ, ਲਾਲਚ ਪੂਰੀ ਤਰ੍ਹਾਂ ਆ ਗਿਆ ਸੀ ਉਹਨਾਂ ਦੇ ਅੰਦਰ, ਸ਼ਾਇਦ ਇਸ ਲਈ ਕੀਤਾ।
ਹੁਣ ਇਹ ਚੱਕੇ, ਇਹ ਚੱਕ ਲਿਆ।
ਕਾਫੀ ਵਾਰ ਸੁਣਿਆ ਕਿ ਕਿਤੋਂ ਘਿਓ ਚੋਰੀ ਹੋ ਗਿਆ ਜਾਂ ਚੈਨ ਚੋਰੀ ਹੋ ਗਈ ਜਾਂ ਹੋਰ ਸਮਾਨ ਚੋਰੀ ਹੋ ਗਿਆ। ਅੱਜ ਸਾਡੇ ਲਾਟਰੀ ਸਟਾਲ ਤੋਂ ਲਾਟਰੀ ਚੋਰੀ ਹੋ ਗਈ। ਸਵੇਰੇ ਸਵੇਰੇ ਇੱਕ ਲੇਡੀ ਆਏ, ਉਹਨਾਂ ਨੇ ਮੈਨੂੰ ਦੋ ਸੌ ਰੁਪਏ ਦਿੱਤਾ, ਇੱਕ ਸੌ ਪਚੱਤਰ ਦੀ ਟਿਕਟ ਪਾਈ ਤੇ ਨਾਲ ਇੱਕ ਭਾਈ ਸਾਹਿਬ ਵੀ ਖੜੇ ਸੀ, ਉਹ ਆਪਣੀ ਟਿਕਟਾਂ ਲੈਣ 'ਚ ਮਗਨ ਸੀ। ਮੈਂ ਅੰਦਰ ਗਿਆ ਖੁੱਲੇ ਪੈਸੇ ਕਰਨ 'ਚ, ਇੰਨੇ 'ਚ ਉਹਨਾਂ ਨੇ ਇੱਕ ਵੱਡਾ ਸਾਰਾ ਬੰਡਲ ਚੱਕਿਆ, ਬੈਗ 'ਚ ਪਾ ਲਿਆ। ਲਾਟਰੀ ਦਾ ਕੰਮ ਤਾਂ ਲਾਲਚ ਤਾਂ ਆਏਗੀ ਆਏਗੀ, ਪਰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਕਦੇ ਵੀ ਨਾ। ਜੇ ਉਹ ਹਰਕਤ ਉਹਨਾਂ ਨੇ ਕੀਤੀ, ਲਾਲਚ ਪੂਰੀ ਤਰ੍ਹਾਂ ਆ ਗਿਆ ਸੀ ਉਹਨਾਂ ਦੇ ਅੰਦਰ, ਸ਼ਾਇਦ ਇਸ ਲਈ ਕੀਤਾ। ਵੈਸੇ ਤਾਂ ਕਾਫੀ ਵਾਰ ਸੁਣਿਆ ਕਿ ਕਿਤੋਂ ਘਿਓ ਚੋਰੀ ਹੋ ਗਿਆ ਜਾਂ ਚੈਨ ਚੋਰੀ ਹੋ ਗਈ ਜਾਂ ਹੋਰ ਸਮਾਨ ਚੋਰੀ ਹੋ ਗਿਆ। ਅੱਜ ਸਾਡੇ ਲਾਟਰੀ ਸਟਾਲ ਤੋਂ ਲਾਟਰੀ ਚੋਰੀ ਹੋ ਗਈ। ਸਵੇਰੇ ਸਵੇਰੇ ਇੱਕ ਲੇਡੀ ਆਏ, ਉਹਨਾਂ ਨੇ ਮੈਨੂੰ ਦੋ ਸੌ ਰੁਪਏ ਦਿੱਤਾ, ਇੱਕ ਸੌ ਪਚੱਤਰ ਦੀ ਟਿਕਟ ਪਾਈ ਤੇ ਨਾਲ ਇੱਕ ਭਾਈ ਸਾਹਿਬ ਵੀ ਖੜੇ ਸੀ, ਉਹ ਆਪਣੀ ਟਿਕਟਾਂ ਲੈਣ 'ਚ ਮਗਨ ਸੀ। ਮੈਂ ਅੰਦਰ ਗਿਆ ਖੁੱਲੇ ਪੈਸੇ ਕਰਨ 'ਚ, ਇੰਨੇ 'ਚ ਉਹਨਾਂ ਨੇ ਇੱਕ ਵੱਡਾ ਸਾਰਾ ਬੰਡਲ ਚੱਕਿਆ, ਬੈਗ 'ਚ ਪਾ ਲਿਆ। ਮੈਂ ਜਦੋਂ ਆਇਆ, ਮੈਂ ਦੇਖਿਆ ਕਿ ਬੰਡਲ ਕੱਢਿਆ, ਤਦ ਤੱਕ ਉਹ ਜਾ ਚੁੱਕੇ ਸੀ। ਫਿਰ ਮੈਂ ਕੈਮਰੇ 'ਚ ਦੇਖਿਆ ਤੇ ਮੈਂ ਦੇਖਿਆ ਕਿ ਉਹਨਾਂ ਨੇ ਪਹਿਲੇ ਦੇਖਿਆ ਇੱਥੇ ਉੱਥੇ, ਮੇਰੇ ਵੱਲ ਅੰਦਰ ਨਿਗਾਹ ਮਾਰੀ, ਫਿਰ ਉਹ ਬੰਡਲ ਚੱਕ ਕੇ ਆਪਣੇ ਬੈਗ 'ਚ ਪਾ ਲਿਆ। ਮੈਂ ਕਹਿੰਦਾ ਬਈ ਇਸ ਤਰ੍ਹਾਂ ਦੀ ਹਰਕਤ ਕਰਨ ਦਾ ਕਿਆ ਫਾਇਦਾ? ਦੇਖੋ, ਸਾਡਾ ਤਾਂ ਨੁਕਸਾਨ ਹੋਇਆ ਹੀ ਹੋਇਆ, ਆਣਾ ਜਾਣਾ ਤਾਂ ਕਰਮਾਂ ਨਾਲ ਹੀ ਹੈ। ਤੇ ਅਸੀਂ ਉਹ ਸਾਰੇ ਪਾਸੇ ਆਪਣੇ ਜਿਹੜੇ ਨੰਬਰ ਹੁੰਦੇ ਸਾਡੇ ਕੋਲ ਨੋਟ, ਉਹ ਵਾਇਰਲ ਕਰਤੇ ਹੈ। ਉਹ ਟਿਕਟ ਕੈਸ਼ ਹੋਣ ਜੋਗੀ ਤਾਂ ਰਹੀ ਨਹੀਂ, ਉਹ ਟਿਕਟ ਦੇ ਉਹ ਹੱਕਦਾਰ ਨਹੀਂ ਹੋਣਗੇ, ਪਰ ਉਹਨਾਂ ਨੂੰ ਇਹੋ ਜਿਹੀ ਚੀਜ਼ ਕਰਨੀ ਨਹੀਂ ਚਾਹੀਦੀ ਸੀ।
ਕੀ ਲੱਗੇ ਜਾਂ?
ਨਹੀਂ, ਗਲਤੀ ਨਾਲ ਬਿਲਕੁਲ ਨਹੀਂ ਲੈ ਕੇ ਗਏ। ਜਿਸ ਤਰ੍ਹਾਂ ਦੀ ਫੁਟੇਜ ਆਈ ਹੈ, ਉਸ ਤਰ੍ਹਾਂ ਬਿਲਕੁਲ ਗਲਤੀ ਨਹੀਂ, ਪੂਰੀ ਕੌਨਸ਼ੀਅੰਸ ਨਾਲ ਜਿਵੇਂ ਪ੍ਰਿਪੇਅਰ ਹੋਇਆ ਹੁੰਦਾ ਬੰਦਾ ਪੂਰੇ ਇੱਕਦਮ, ਮਤਲਬ ਉਹਨਾਂ ਨੇ ਡਿਸਾਈਡ ਸੀ ਕਿ ਕੁਛ ਨਾ ਕੁਛ ਮੈंने ਕਰਨਾ ਹੈ, ਕਿਉਂਕਿ ਉਹਨਾਂ ਨੇ ਪਹਿਲੇ ਬੈਗ ਕੱਢਿਆ, ਬੈਗ ਖੋਲ੍ਹਿਆ, ਜਿਹੜੀ ਮੈंने ਟਿਕਟ ਦਿੱਤੀ ਸੀ ਉਹਨਾਂ ਨੂੰ, ਉਹਨਾਂ ਨੇ ਉਹ ਲਿਫਾਫਾ ਦੇਖਿਆ ਵੀ ਇਹ ਇੱਕ ਸੌ ਪਚੱਤਰ ਵਾਲੀ ਟਿਕਟ ਜਿਹੜੀ ਮੈਂ ਉਹਨਾਂ ਨੂੰ ਦਿੱਤੀ ਹੈ, ਲਿਫਾਫੇ 'ਚ ਉਹਨਾਂ ਨੇ ਉਹਨੂੰ ਦੇਖਿਆ, ਉਹਨੂੰ ਲਿਫਾਫੇ 'ਚ ਪਾਇਆ, ਫਿਰ ਬੈਗ ਅੱਗੇ ਪਿੱਛੇ ਕੀਤਾ, ਫਿਰ ਇੱਕਦਮ ਇੱਕ ਸੈਕਿੰਡ 'ਚ ਇਹ ਟਿਕਟ ਦਾ ਪੂਰਾ ਬੰਡਲ ਚੱਕਿਆ ਔਰ ਬੈਗ 'ਚ ਪਾ ਲਿਆ।
ਲਾਲਚ ਆ ਗਈ ਸੀ ਉਹਨਾਂ ਦੀ ਕਿ ਇੱਥੇ ਲਾਟਰੀ ਨਿਕਲ।
ਆ ਲਾਲਚ ਤਾਂ ਦੇਖੋ, ਲਾਟਰੀ ਦਾ ਕੰਮ ਤਾਂ ਲਾਲਚ ਤਾਂ ਆਏਗੀ ਆਏਗੀ, ਪਰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਕਦੇ ਵੀ ਨਾ। ਜੇ ਉਹ ਹਰਕਤ ਉਹਨਾਂ ਨੇ ਕੀਤੀ, ਲਾਲਚ ਪੂਰੀ ਤਰ੍ਹਾਂ ਆ ਗਿਆ ਸੀ ਉਹਨਾਂ ਦੇ ਅੰਦਰ, ਸ਼ਾਇਦ ਇਸ ਲਈ ਕੀਤਾ।